ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਸੱਤ ਵਜੇ ਦਾ। ਸਬਜ਼ੀ ਮੈਂ ਬਣਨੀ ਰੱਖੀ, ਗਵਾਰੇ ਦੇ ਫਲੀਆਂ ਬਣਨੀਆਂ ਰੱਖ ਕੇ ਆਈ ਹਾਂ, ਸਲੋ ਕਰੀ ਗੈਸ ਤੇ। ਹੁਣ ਮੈਂ ਕਰਦੀ ਆਪਣਾ ਬ੍ਰੇਕਫਾਸਟ। ਅੱਜ ਮੈਂ ਆਪਣੇ ਲਈ ਬਣਾਇਆ ਓਟ ਮੀਲ, ਐਪਲ ਪਾਇਆ। ਕਦੇ ਮੈਂ ਬਨਾਨਾ ਪਾ ਲੈਂਦੀ, ਅੱਜ ਮੈਂ ਐਪਲ ਪਾ ਲਿਆ, ਟੇਸਟੀ ਲੱਗਦਾ। ਪਹਿਲਾਂ ਮੈਂ ਵੀ ਓਟਸ ਬਿਲਕੁਲ ਨਹੀਂ ਖਾਂਦੀ ਸੀ ਤੇ ਅੱਛੇ ਲੱਗਦੇ ਓਟਸ ਵੀ। ਥੋੜ੍ਹੇ ਜਿਹੇ ਨਟਸ ਪਾ ਲਓ, ਮੈਂ ਇਕੱਲੇ ਬਦਾਮ ਹੀ ਪਾਉਂਦੀ ਹੁੰਦੀ ਹਾਂ, ਸੀਡਸ ਪਾ ਲੈਂਦੀ ਹਾਂ, ਬਦਾਮ ਪਾ ਲੈਂਦੀ, ਐਪਲ ਪਾ ਲੈਂਦੀ, ਬਹੁਤ ਟੇਸਟੀ ਲੱਗਦਾ। ਸਾਢੇ ਪੰਜ ਵਜੇ ਉੱਠਿਆ, ਹੁਣ ਬ੍ਰੇਕਫਾਸਟ ਕਰ ਰਹੀ ਹਾਂ। ਅੱਜ ਗ੍ਰੀਨ ਟੀ ਵੀ ਲਈ ਨਹੀਂ, ਪਾਣੀ ਜ਼ਰੂਰ ਹੈ। ਤੋਂ ਪਹਿਲਾਂ ਪਹਿਲਾਂ ਇੱਕ ਲੀਟਰ ਪਾਣੀ ਮੈਂ ਪੀ ਲਿਆ, ਗ੍ਰੀਨ ਟੀ ਨਹੀਂ ਹੈਗੀ ਅੱਜ। ਤੇ ਹੁਣ ਬ੍ਰੇਕਫਾਸਟ ਟਾਈਮ ਲੱਗਾ ਮੈਨੂੰ, ਐਂ ਸਬਜ਼ੀ ਸੁਬਜ਼ੀ ਬਣਾ, ਤੜਕਾ ਲਾ, ਸਲੋ ਕਰਦਾ ਗੈਸ, ਸਬਜ਼ੀ ਬਣੀ ਚੱਲੂ। ਫਿਰ ਬ੍ਰੇਕਫਾਸਟ ਕਰਕੇ ਫਿਰ ਮੈਂ ਪੀਊਂਗੀ ਆਪਣੀ ਚਾਹ, ਫਿਰ ਹੋਰ ਕੰਮ ਦੇਖਦੇ ਆ ਕੀ ਹੁੰਦੇ ਨੇ। ਭੁੱਖ ਲੱਗ ਜਾਂਦੀ ਇਸ ਵੇਲੇ ਨੂੰ। ਘੰਟਾ ਕੁ ਖਾਲੀ ਪੇਟ ਰਹਿ ਸਕਦਾ, ਪਰ ਘੰਟੇ ਤੋਂ ਵੱਧ ਤਾਂ ਫਿਰ ਐਂ ਲੱਗੂ ਵੀ ਪੇਟ 'ਚ ਅੰਦਰ ਕੁਛ ਸੁੱਟ ਲਈਏ। ਤੇ ਇਹ ਸੀ ਮੇਰਾ ਅੱਜ ਦਾ ਲੰਚ, ਗਵਾਰੇ ਫਲੀਆਂ ਦੇ ਨਾਲ ਮੂੰਗੀ ਦਾਲ ਦਾ ਚੀਲਾ, ਰੋਟੀ ਕਹਿ ਲਓ ਜਾਂ ਯੈਲੋ ਮੂੰਗੀ ਦਾਲ ਹੁੰਦੀ ਦਲੀ ਹੋਈ, ਉਹਦੀ ਮੈਂ ਰੋਟੀ ਬਣਾ ਲਈ ਸਿੰਪਲ, ਵਿੱਚ ਨਮਕ ਸਬਜ਼ੀ ਕੁਛ ਨਹੀਂ ਪਾਈ, ਕਿਉਂਕਿ ਮੈਂ ਸਬਜ਼ੀ ਨਾਲ ਖਾ ਰਹੀ ਹਾਂ। ਜੇ ਮੈਂ ਸਬਜ਼ੀ ਨਾਲ ਨਹੀਂ ਲੈਣੀ, ਫਿਰ ਆਪਾਂ ਪਿਆਜ਼, ਟਮਾਟਰ, ਸ਼ਿਮਲਾ ਮਿਰਚ, ਹਰੀ ਮਿਰਚ, ਧਨੀਆ ਬਰੀਕ ਕੱਟ ਕੇ ਪਾ ਸਕਦੇ ਹਾਂ। ਬਹੁਤ ਜ਼ਿਆਦਾ ਟੇਸਟੀ, ਬਹੁਤ ਸੌਫਟ ਬਣਿਆ, ਜਿਵੇਂ ਰੁਮਾਲੀ ਰੋਟੀ ਹੁੰਦੀ ਹੈ ਨਾ, ਇਸ ਤਰ੍ਹਾਂ ਬਹੁਤ ਸੌਫਟ, ਖਾਣ 'ਚ ਵੀ ਟੇਸਟੀ ਲੱਗਿਆ। ਅਤੇ ਉਸ ਤੋਂ ਬਾਅਦ ਸ਼ਾਮ ਨੂੰ ਮੈਂ ਲੱਗੀ ਸੀ ਆਪਣੇ ਨਿੱਕੇ ਮੋਟੇ ਕੰਮ ਕਰਨ। ਵੈਸੇ ਤਾਂ ਮੈਂ ਕਿਚਨ ਸਾਫ਼ ਕਰਨੀ ਸੀ, ਕਿਚਨ ਦੇ ਕੈਬਨਿਟਸ ਬਾਹਰੋਂ ਸਾਫ਼ ਕਰਨੇ ਸੀਗੇ, ਪਰ ਇੱਕ ਤਾਂ ਮੇਰਾ ਸਿਰ ਦੁਖ ਰਿਹਾ ਸੀਗਾ ਅੱਜ, ਉਸ ਕਰਕੇ ਅੰਦਰੋਂ ਮਨ ਨਹੀਂ ਮੰਨਿਆ ਵੀ ਮੈਂ ਕਰਾਂ। ਮੈਨੂੰ ਐਂ ਸੀ ਉੱਪਰ ਨੀਚੇ ਚੜੂੰਗੀ ਸਟੈਪ 'ਤੇ, ਉਹਨਾਂ ਨਾਲ ਥੋੜ੍ਹਾ ਜ਼ਿਆਦਾ ਹੋ ਜੂ, ਜਿਹੜਾ ਦਵਾਈ ਨਾਲ ਥੋੜ੍ਹਾ ਬਹੁਤਾ ਠੀਕ ਹੋਇਆ ਜ਼ਿਆਦਾ ਹੋ ਜੂ। ਇੱਕ ਏ ਸੀ ਵਾਲੇ ਆਏ ਹੋਏ ਸੀ ਅੱਜ ਫਿਟਿੰਗ ਕਰਨ, ਡਰੋਇੰਗ ਰੂਮ ਵਿੱਚ ਲਗਾਇਆ ਨਵਾਂ ਏ ਸੀ, ਉਹਦੀ ਫਿਟਿੰਗ ਕਰ ਰਹੇ ਸੀ। ਜਿਹੜਾ ਡਰੋਇੰਗ ਰੂਮ ਵਿੱਚ ਪਹਿਲਾਂ ਸੀ ਉਹ ਨਾ ਕੂਲਿੰਗ ਉੱਥੇ ਘੱਟ ਕਰਦਾ ਸੀ, ਕਿਉਂਕਿ ਡਰੋਇੰਗ ਰੂਮ ਦਾ ਏਰੀਆ ਹੋ ਗਿਆ ਜ਼ਿਆਦਾ। ਫਿਰ ਉਤਾਰ ਕੇ ਉਹ ਲਗਾਇਆ ਦੂਸਰੇ ਰੂਮ ਵਿੱਚ, ਇੱਕ ਰੂਮ ਵਿੱਚ ਘੱਟ ਸੀ, ਉਹ ਦੂਸਰੇ ਰੂਮ ਵਿੱਚ ਸ਼ਿਫਟ ਕੀਤਾ, ਉੱਧਰ ਨਵਾਂ ਲਗਾਇਆ। ਉਹ ਫਿਰ ਸਵੇਰ ਦੇ ਆਏ ਹੋਏ ਸੀ ਦਸ ਵਜੇ ਦੇ, ਅੱਜ ਹੁਣ ਅੱਜ ਉਹਨਾਂ ਨੂੰ ਸ਼ਾਮ ਸੱਤ ਸਾਢੇ ਸੱਤ ਵਜੇ ਗਏ ਸੀ। ਅਤੇ ਉਹਨਾਂ ਦਾ ਚਾਹ ਪਾਣੀ, ਨਿੰਬੂ ਪਾਣੀ, ਚਾਹ ਪੀਤੀ ਦੋ ਵਾਰ ਨਾ, ਫਿਰ ਸਿੰਪਲ ਪਾਣੀ। ਬਹੁਤ ਇੱਦਾਂ ਕੰਮ ਜਿਹਾ ਉਹ ਚੱਲ ਰਿਹਾ ਸੀ ਘਰੇ, ਫਿਰ ਆਪਾਂ ਨੂੰ ਕਿਚਨ 'ਚ ਉਹਨਾਂ ਟਾਈਮ ਆਪਾਂ ਵੀ ਫਰੀ ਨਹੀਂ ਨਾ ਬੈਠ ਸਕਦੇ ਜਦ ਘਰੇ ਕੋਈ ਇੱਦਾਂ ਚਾਹ ਪਾਣੀ ਦਾ ਕੰਮ ਹੋਵੇ। ਅਤੇ ਉਸ ਕਰਕੇ ਮੈਂ ਕਿਹਾ ਫਿਰ ਹੁਣ ਚਲੋ ਕਿਚਨ ਦੀ ਸਫਾਈ ਫੇਰ ਹੀ ਕਰੂੰ। ਦੋ ਰੀਜ਼ਨ ਹੀ ਹੋ ਗਏ ਮੇਰੇ ਕੋਲ, ਇੱਕ ਤਾਂ ਮੇਰਾ ਸਿਰ ਦੁਖਦਾ ਸੀ, ਕਿਚਨ ਦਾ ਕੰਮ ਸੀ ਕਾਫੀ ਜ਼ਿਆਦਾ। ਕਿਚਨ ਫਰੀ ਹੋਵੇ ਨਾ, ਕੋਈ ਕੰਮ ਨਾ ਹੋਵੇ ਕਿਚਨ 'ਚ ਘੰਟਾ, ਫਿਰ ਸਫਾਈ ਕਰਨ ਦਾ ਮਜ਼ਾ ਆਉਂਦਾ ਵੀ ਕਿਚਨ 'ਚ ਕੋਈ ਆਵੇ ਨਾ ਜਾਵੇ ਨਾ, ਕੋਈ ਕੰਮ ਨਾ ਹੋਵੇ ਤਾਂ ਆਪਾਂ ਸਾਫ਼ ਸਫਾਈ ਕਰੀ ਚੱਲੀਏ। ਫਿਰ ਮੈਂ ਕਿਹਾ ਚਲ ਹੋਰ ਕੰਮ ਕਰਕੇ ਰੱਖ ਲੈਂਦੀ ਹਾਂ। ਫਿਰ ਮੈਂ ਇੱਕ ਤਾਂ ਮੈਂ ਦਾਲ ਡੱਬੇ ਵਿੱਚ ਪਾਤੀ ਅਤੇ ਇੱਕ ਚੀਨੀ ਪੀਸਣ ਵਾਲੀ ਪਈ ਸੀ, ਪੀਸੀ ਹੋਈ ਚੀਨੀ ਬਹੁਤ ਬਹੁਤ ਜ਼ਿਆਦਾ ਲੱਗਦੀ, ਨਾਲੇ ਅਸੀਂ ਮਿੱਠਾ ਬਿਲਕੁਲ ਨਹੀਂ ਪੀਂਦੇ ਹੈਗੇ, ਮੈਂ ਤਾਂ ਬਿਲਕੁਲ ਹੀ ਨਹੀਂ ਪੀਂਦੀ ਮਿੱਠਾ, ਦਵਿੰਦਰ ਬਹੁਤ ਘੱਟ, ਨਿੰਬੂ ਪਾਣੀ 'ਚ ਜ਼ਿਆਦਾ ਲੱਗਦਾ, ਨਿੰਬੂ ਪਾਣੀ 'ਚ ਜਾਂ ਉਹ 'ਚ ਰੂਹ ਅਫਜ਼ੇ ਵਿੱਚ ਜਾਂ ਕੋਈ ਮੈਂਗੋ ਸ਼ੇਕ 'ਚ, ਉਦੋਂ ਚੀਨੀ ਪਾਉਣੀ ਪੈਂਦੀ ਹੈ ਨਾ। ਅਤੇ ਇਸ ਕਰਕੇ ਚੀਨੀ ਗਰਮੀ 'ਚ ਬਹੁਤ ਜ਼ਿਆਦਾ ਲੱਗਦੀ ਹੈ, ਸਰਦੀ ਵਿੱਚ ਤਾਂ ਬਿਲਕੁਲ ਨਹੀਂ ਲੱਗਦੀ ਹੈਗੀ। ਫਿਰ ਮੈਂ ਦੋ ਤਿੰਨ ਡੱਬੇ ਭਰ ਕੇ ਰੱਖ ਲਏ, ਮੈਂ ਤਾਂ ਰੋਜ਼ ਹੀ ਖਤਮ ਹੋਈ ਰਹਿੰਦੀ ਆ।
ਮਿੰਟ ਦੋ ਲੱਗਦੇ ਨੇ ਚੀਨੀ ਪੀਸਣ 'ਤੇ, ਪਰ ਪਤਾ ਨਹੀਂ ਕੰਮ ਕਿਉਂ ਵੱਡਾ ਲੱਗਦਾ ਹੈ ਨਾ, ਵੀ ਵੱਡਾ ਕੰਮ ਆ ਤਾਂ ਚੀਨੀ ਖਤਮ ਹੋ ਰਹਿੰਦੀ। ਮੈਂ ਕਿਹਾ ਚਲ ਮੈਂ ਵੀ ਤਿੰਨ ਡੱਬੇ ਭਰ ਕੇ ਰੱਖ ਲੈਂਦੀ ਹਾਂ। ਚੀਨੀ ਪੀਸੀ ਗਈ। ਫਿਰ ਜਿਹੜੇ ਚੀਨੀ ਵਾਲਾ ਕੰਟੇਨਰ ਆ ਵੱਡੇ ਪੈਂਟਰੀ 'ਚ ਪਿਆ ਹੁੰਦਾ, ਇਹਦੇ ਵਿੱਚ ਚੀਨੀ ਦੂਜੀ ਪੀਪੀ 'ਚੋਂ ਜਿਹੜੀ ਕਿਚਨ 'ਚ ਹੁੰਦੀ ਆ ਬਾਹਰ, ਇਹ 'ਚ ਰੀਫਿਲ ਕਰਕੇ ਰੱਖ ਲੈਂਦੀ ਹਾਂ। ਬਸ ਹੁਣ ਇਹੀ ਚੀਨੀ ਰਹਿ ਗਈ, ਚੀਨੀ ਵੀ ਹੋਰ ਮੰਗਵਾਉਣੀ ਪਊ। ਗਰਮੀ ਵਿੱਚ ਤਾਂ ਬਹੁਤ ਚੀਨੀ ਲੱਗਦੀ ਆ। ਅਤੇ ਹੁਣ ਤਾਂ ਗਰਮੀ 'ਚ ਮੈਨੂੰ ਲੱਗਦਾ ਹੁਣ ਤਾਂ ਬੋਰੀ ਮੰਗਵਾਉਣੀ ਪਊ ਚੀਨੀ ਦੀ, because ਖੇਤ ਵੀ ਜੀਰੀ ਲਗਾਉਣ ਲੱਗਣਗੇ ਨਾ ਗਰਮੀ ਵਿੱਚ, ਉਦੋਂ ਚੀਨੀ ਚਾਹ ਪੱਤੀ ਕਾਫੀ ਜਾਂਦੀ ਉੱਥੇ। ਅਤੇ ਹੁਣ ਮੈਂ ਬਣਾ ਰਹੀ ਸੀ ਨਿੰਬੂ ਪਾਣੀ। ਪਹਿਲਾਂ ਨਿੰਬੂ ਪਾਣੀ ਬਣਿਆ ਉਹਨਾਂ ਲਈ, ਏ ਸੀ ਵਾਲੇ ਬੰਦਿਆਂ ਲਈ ਬਣਿਆ, ਨਿੰਮੇ ਬਾਈ ਲਈ ਬਣਿਆ। ਜੱਗ ਤੋਂ ਮੈਂ ਜ਼ਿਆਦਾ ਹੀ ਬਣਾ ਤਾ, ਡੇਢ ਜੱਗ ਬਣਾ ਤਾ ਸੀ, ਪਰ ਸਾਰਾ ਲੱਗ ਗਿਆ, ਗਰਮੀ ਪੀਤਾ ਜਾਂਦਾ ਨਾ। ਅਤੇ ਫਿਰ ਦਵਿੰਦਰ ਨੂੰ ਬਚਿਆ ਨਹੀਂ ਹੈਗਾ। ਫਿਰ ਦਵਿੰਦਰ ਕਹਿੰਦੇ ਮੈਨੂੰ ਵੀ ਨਿੰਬੂ ਪਾਣੀ ਬਣਾ ਕੇ ਦੇ। ਮੈਂ ਕਿਹਾ ਚਲ ਮੈਂ ਵੀ ਨਾਲ ਪੀ ਲੂੰਗੀ, ਫਿਰ ਮੈਂ ਵੀ ਪੀ ਲੈਂਦੀ ਹਾਂ। ਪਰ ਮੈਂ ਆਪਦੇ ਨਿੰਬੂ ਪਾਣੀ ਵਿੱਚ ਪਾਈ ਸੀ ਮਿਸ਼ਰੀ ਦਾ ਪਾਊਡਰ ਅਤੇ ਦਵਿੰਦਰ ਨੂੰ ਪਾਤੀ ਸੀ ਮੈਂ ਚੀਨੀ, ਕਿਉਂਕਿ ਇਹ ਮਿੱਠਾ ਥੋੜ੍ਹਾ ਜ਼ਿਆਦਾ ਪਸੰਦ ਕਰਦੇ ਨਿੰਬੂ ਪਾਣੀ ਵਿੱਚ, ਖੱਟਾ ਘੱਟ। ਮੈਨੂੰ ਮਿੱਠਾ ਘੱਟ ਖੱਟਾ ਵੱਧ ਪਸੰਦ ਹੁੰਦਾ। ਸਾਡੀ ਚੋਇਸ ਹਮੇਸ਼ਾ ਆਪੋਜ਼ਿਟ ਹੀ ਹੁੰਦੀ ਹੈ ਖਾਣ ਪੀਣ 'ਚ, ਆਪੋਜ਼ਿਟ ਹੀ ਹੁੰਦੀ, ਕਿਸੇ ਕਿਸੇ 'ਚ ਹੀ ਮਿਲਦੀ ਹੁੰਦੀ, ਬਹੁਤ ਘੱਟ ਨਹੀਂ, ਆਪੋਜ਼ਿਟ ਹੀ ਹੁੰਦੀ ਹੁੰਦੀ ਹੈ। ਜੇ ਅਸੀਂ ਮਾਨਸਾ ਚਾਟ ਪਾਪੜੀ ਖਾਈਏ, ਇਹਨਾਂ ਨੂੰ ਪਿਆਜ਼ ਪਸੰਦ ਹੁੰਦਾ, ਉਹਦੇ ਵਿੱਚ ਕੱਚਾ ਪਿਆਜ਼ ਮੈਨੂੰ ਨਹੀਂ ਪਸੰਦ ਹੁੰਦਾ। ਮੈਂ ਕਹਿੰਦਾ ਨਹੀਂ ਪਲੀਜ਼ ਪਿਆਜ਼ ਨਾ ਪਵਾਇਓ, ਅਤੇ ਕਹਿੰਦੇ ਤੂੰ ਨਹੀਂ ਕਦੇ ਵਿੱਚ ਮੇਰੇ ਨਾਲ ਰਲਦੀ ਹੈਗੀ, ਤੂੰ ਅੱਡ ਹੀ ਚੱਲਣਾ ਹੁੰਦਾ ਗਾ। ਇੱਦਾਂ ਮੈਂ ਮੇਰਾ ਹਮੇਸ਼ਾ ਟੇਸਟ ਅਲੱਗ ਹੀ ਹੁੰਦਾ ਇਹਨਾਂ ਤੋਂ, ਸਾਡਾ ਦੋਨਾਂ ਦਾ ਅਲੱਗ ਅਲੱਗ ਹੁੰਦਾ ਟੇਸਟ, ਮਿਲਦਾ ਹੀ ਨਹੀਂ ਗਾ। ਅਤੇ ਮੈਂ ਨਿੰਬੂ ਪਾਣੀ ਵਿੱਚ ਗੋਂਦ ਕਤੀਰਾ ਵੀ ਪਾਇਆ ਸੀ, ਬਹੁਤ ਜ਼ਿਆਦਾ ਟੇਸਟੀ ਲੱਗਿਆ। ਮੈਨੂੰ ਕਮੈਂਟ ਕੀਤਾ ਸੀ ਭੈਣਾਂ ਨੇ, ਤੁਸੀਂ ਨਿੰਬੂ ਪਾਣੀ 'ਚ ਪੀ ਕੇ ਦੇਖਿਓ। ਮੈਂ ਪੀ ਕੇ ਦੇਖਿਆ ਜੀ, ਬਹੁਤ ਟੇਸਟੀ ਲੱਗਿਆ। ਮੈਂਗੋ ਸ਼ੇਕ 'ਚ ਵੀ ਪੀ ਕੇ ਦੇਖਿਆ ਮੈਂ, ਉਹ 'ਚ ਵੀ ਬਹੁਤ ਅੱਛਾ ਲੱਗਿਆ ਟੇਸਟ। ਵੈਸੇ ਇਹਦਾ ਕੋਈ ਹੁੰਦਾ ਨਹੀਂ ਗਾ, ਜਸਟ ਇੱਕ ਜੈਲੀ ਜਿਹੀ ਮੂੰਹ 'ਚ ਆਉਂਦੀ ਆ, ਦਾਣੇ ਜਿਹੇ, ਅੱਛਾ ਲੱਗਦਾ। ਅਤੇ ਮੈਂ ਸੋਚਿਆ ਚਲੋ ਅੱਜ ਫਰਿੱਜ ਸਾਫ਼ ਕਰ ਲੈਂਦੇ ਹਾਂ, ਕਿਚਨ ਤਾਂ ਮੇਰੇ ਤੋਂ ਸਾਫ਼ ਨਹੀਂ ਹੋਣੀ, ਕਿਉਂਕਿ ਫਿਰ ਵਿਹਲੇ ਵੀ ਨਹੀਂ ਬੈਠ ਹੁੰਦਾ ਹੈ ਨਾ। ਅਤੇ ਸਬਜ਼ੀ ਮੇਰੇ ਕੋਲ ਸ਼ਾਮ ਵਾਸਤੇ ਗਵਾਰੇ ਦੀ ਫਲੀਆਂ ਦੀ ਪਈ ਸੀ ਸਵੇਰ ਵਾਲੀ, ਸਬਜ਼ੀ ਵੀ ਨਹੀਂ ਕੋਈ ਬਣਾਉਣੀ ਸੀ। ਡਰਾਇੰਗ ਰੂਮ ਵੀ ਸਫਾਈ ਕਰਨੀ ਸੀ, ਪਰ ਉਹ 'ਤੇ ਸਟਿਲ ਹਾਲੇ ਥੋੜ੍ਹਾ ਬਹੁਤਾ ਕੰਮ ਜਿਹਾ ਕ ਕਰਾਈ ਜਾਂਦੇ ਸੀਗੇ, ਤੋਰਾ ਫੇਰਾ ਜਿਹਾ ਹੈਗਾ ਸੀ ਉਹਨਾਂ ਦਾ। ਵੈਸੇ ਏ ਸੀ ਤਾਂ ਫਿੱਟ ਹੋ ਗਿਆ ਸੀ ਇਸ ਟਾਈਮ ਨੂੰ। ਫਿਰ ਮੈਂ ਕਿਹਾ ਚਲੋ ਇੱਕ ਵਾਰ ਸਾਰਾ ਕੰਮ ਕੰਪਲੀਟ ਹੋ ਗਿਆ, ਫਿਰ ਹੀ ਮੈਂ ਡਰਾਇੰਗ ਰੂਮ ਵਿੱਚ ਵੜੂੰਗੀ। ਅਤੇ ਮੈਂ ਲੱਗ ਗਈ ਸੀ ਫਰਿੱਜ ਸਾਫ਼ ਕਰਨ। ਫਰਿੱਜ ਅੰਦਰੋਂ ਸਾਫ਼ ਕਰ ਦਿੰਦੇ, ਕਿਚਨ ਸਫਾਈ ਜਦੋਂ ਹੋਊਗੀ ਦੇਖੀ ਜਾਊਗੀ। ਅਤੇ ਸਾਰਾ ਸਮਾਨ ਮੈਂ ਕਿਚਨ ਦਾ, ਸੋਰੀ ਫਰਿੱਜ ਦਾ ਰਿਮੂਵ ਕੀਤਾ, ਬਾਹਰ ਕੱਢਤਾ ਅਤੇ ਸ਼ੈਲਫ 'ਤੇ ਮਾਰੂ ਗਿੱਲਾ ਕੱਪੜਾ, ਫਿਰ ਸੁੱਕਾ ਕੱਪੜਾ ਮਾਰੂ। ਇਹ ਜਿਵੇਂ ਗਲਾਸ ਨੇ ਸ਼ੈਲਫ 'ਤੇ ਨਾ ਬਹੁਤ ਜਲਦੀ ਸਾਫ਼ ਹੋ ਜਾਂਦੇ ਨੇ, ਬਹੁਤ ਜਲਦੀ। ਮੈਂ ਸਾਬਣ ਸੁਬਣ ਵਾਲਾ ਪਾਣੀ ਨਹੀਂ ਲਗਾਉਂਦੀ ਹੁੰਦੀ, ਨਾ ਮੈਂ ਕਦੇ ਕੋਈ ਸਪਰੇਅ ਲਗਾਈ ਹੈ ਫਰਿੱਜ ਵਿੱਚ। ਹਾਂ, ਜਿਸ ਦਿਨ ਡੀਪ cleaning ਕਰਾਂ ਫਰਿੱਜ ਦਾ, ਟੋਟਲੀ ਸਾਰਾ ਸਮਾਨ ਕੱਢ ਕੇ, ਉਸ ਦਿਨ ਜ਼ਰੂਰ ਸਾਫ਼ ਕਰ ਦਿੰਦੀ ਹਾਂ, ਨਹੀਂ ਤਾਂ ਸਿੰਪਲ ਗਿੱਲਾ ਕੱਪੜਾ ਸੁੱਕਾ ਕੱਪੜਾ ਮਾਰੋ ਸ਼ੈਲਫ 'ਤੇ ਵੀ, ਚਲੋ ਬਸ ਸਾਫ਼ ਹੋ ਗਿਆ। ਜਿਹੜੇ ਮੈਟ ਕੱਢੇ, ਲਾਈਨਰ ਕੱਢੇ ਨੇ ਸ਼ੈਲਫ 'ਤੇ, ਉਹ ਬਾਹਰ ਕੱਢ ਕੇ ਕੱਪੜਾ ਮਾਰ ਦਿੰਦੇ, ਬਸ ਇੰਨਾ ਹੀ ਕੰਮ ਹੁੰਦਾ। ਪੰਜ ਮਿੰਟ ਵਿੱਚ ਫਰਿੱਜ ਸਾਫ਼ ਹੋ ਜਾਂਦਾ। ਉਹੀ ਗੱਲ, ਆਪਾਂ ਨੂੰ ਇੱਕ ਨਾ ਦਿਮਾਗ 'ਚ ਐਂ ਹੁੰਦਾ ਵੀ ਆਹ ਕੰਮ ਕਰਨਾ, ਕੰਮ ਕਰਨਾ, ਉਹ ਕੰਮ ਆਪਣੇ 'ਤੇ ਹਾਵੀ ਹੋ ਜਾਂਦਾ ਵੀ ਪਤਾ ਨਹੀਂ ਕਿੱਡਾ ਕੁ ਵੱਡਾ ਕੰਮ ਆ, ਪਰ ਜੋ ਕੰਮ ਕਰਨ ਲੱਗਦੇ ਫਿਰ ਪੰਜ ਮਿੰਟ ਹੀ ਲੱਗਦੇ, ਕੋਈ ਇੰਨਾ ਟਾਈਮ ਨਹੀਂ ਲੱਗਦਾ ਹੈਗਾ। ਗੰਦਾ ਵੀ ਸੀ ਫਰਿੱਜ, ਪਰ ਬਹੁਤ ਜ਼ਿਆਦਾ ਗੰਦਾ ਵੀ ਨਹੀਂ ਸੀ, ਸਾਫ਼ ਵੀ ਨਹੀਂ ਸੀਗਾ। ਹੋ ਗਿਆ ਸੀ ਮਹੀਨਾ ਸਾਫ਼ ਕਰੇ ਨੂੰ, ਕਿਚਨ ਸਾਫ਼ ਕਰੀ ਸੋ ਦੀ ਕਰਿਆ ਸੀਗਾ।
ਸਾਰੇ ਫਰਿੱਜ ਅੱਛੀ ਤਰ੍ਹਾਂ ਮਾਰਦਾ ਕੱਪੜਾ ਅਤੇ ਇੰਨੇ ਨਾਲ ਹੀ ਫਰਿੱਜ ਵਧੀਆ ਸੋਹਣਾ ਸਾਫ਼ ਸਾਫ਼ ਹੋ ਗਿਆ। ਬਾਕੀ ਜਿੰਨੀ ਫਰਿੱਜ ਦੀ ਸਫਾਈ ਆਪਾਂ ਰੈਗੂਲਰਲੀ ਕਰਦੇ ਰਹਿੰਦੇ ਹਾਂ, ਆਪਣਾ ਸਮਾਨ ਨਹੀਂ ਖਰਾਬ ਹੁੰਦਾ, ਫਰਿੱਜ 'ਚ ਸਮੈਲ ਨਹੀਂ ਹੁੰਦੀ ਹੈਗੀ ਅਤੇ ਫਰਿੱਜ ਦੀ ਜਿਹੜੀ ਕੰਮ ਕਰਨ ਦੀ ਪਾਵਰ ਹੁੰਦੀ ਹੈ, ਐਫੀਸ਼ੀਐਂਸੀ ਹੁੰਦੀ ਹੈ, ਉਹ ਵੀ ਵੱਧਦੀ ਹੈ। ਫਰਿੱਜ ਦੀ ਲਾਈਕ ਉਹਨਾਂ ਦੇ ਉਹਨੇ ਕੰਪਰੈਸ਼ਰ 'ਤੇ ਜ਼ਿਆਦਾ ਲੋਡ ਨਹੀਂ ਪੈਂਦਾ ਹੈਗਾ। ਫਰਿੱਜ ਜੇ ਆਪਾਂ ਰੈਗੂਲਰ ਸਾਫ਼ ਕਰਦੇ ਰਹੀਏ, ਫਰਿੱਜ ਦੀ ਕੂਲਿੰਗ ਬਣੀ ਰਹਿੰਦੀ ਹੈ ਨਾ, ਫਰਿੱਜ ਦੇ ਵਿੱਚ ਇੱਕ ਫਰੈਸ਼ਨੈਸ ਜਿਹੀ ਬਣੀ ਰਹਿੰਦੀ। ਸਫਾਈ ਦਾ ਇਹ ਫਾਇਦਾ ਹੁੰਦਾ ਜਲਦੀ ਆਪਾਂ ਜੇ ਸਾਫ਼ ਕਰੀਏ ਫਰਿੱਜ। ਸਬਜ਼ੀ ਵਾਲਾ ਬਾਕਸ ਜਦੋਂ ਸਬਜ਼ੀਆਂ ਘੱਟ ਹੁੰਦੀਆਂ ਉਦੋਂ ਵਿੱਚ ਮੈਂ ਕੱਪੜਾ ਮਾਰ ਦਿੰਦੀ ਹੁੰਦੀ ਹਾਂ। ਦੇਖੋ ਜੀ, ਫਰਿੱਜ ਹੋ ਗਿਆ ਕਲੀਨ, ਵਾਪਸ ਮੈਂ ਸਮਾਨ ਲਗਾਤਾ। ਉੱਪਰ ਟਰੇ 'ਚ ਨਾ ਇਹ ਮੈਂ ਰੱਖੇ ਹੋਏ ਨੇ ਥੋੜ੍ਹੇ ਜਿਹੇ ਕੋਈ ਐਕਸਟਰਾ ਡਰਾਈ ਫਰੂਟਸ ਹੁੰਦੇ ਨੇ ਜਿਹੜੇ ਡੱਬਿਆਂ ਵਿੱਚ ਪਾ ਕੇ ਸਟਿਲ ਬਚ ਜਾਂਦੇ ਨੇ, ਇਸ ਤਰ੍ਹਾਂ ਦੇ ਕੁਛ ਕਲੌਂਜੀ ਹੋ ਗਈ, ਮਗਜ ਹੋ ਗਈ। ਸਾਰਾ ਸਮਾਨ ਫਰਿੱਜ 'ਚ ਲਗਾਤਾ ਅਤੇ ਫਰਿੱਜ ਦਾ ਡੋਰ ਵੀ ਕਲੀਨ ਕਰਤਾ ਸਮਾਨ ਕੱਢ ਕੇ। ਡੋਰ ਵਾਲੇ ਸ਼ੈਲਫਸ ਨਹੀਂ ਮੈਂ ਕੱਢੀਆਂ ਹੈਗੀਆਂ, ਉਹ ਸਮਾਨ ਚੱਕ ਚੱਕ ਵਿੱਚ ਕੱਪੜਾ ਮਾਰਤਾ, ਜਿਹੜਾ ਕੋਈ ਸਮਾਨ ਸੀਗਾ ਉਹ ਨਿਗਾਹ ਵਿੱਚ ਆ ਗਿਆ ਵੀ ਕੀ ਹੈਗਾ, ਕੀ ਸਾਫ਼ ਕਰਨ ਵਾਲਾ ਹੈ ਨਾ। ਅਤੇ ਸਾਰੇ ਨੀਚੇ ਸੌਸਿਸ ਵਗੈਰਾ ਸਾਰਾ ਕੁਝ ਫਰਿੱਜ ਵਿੱਚ ਹੀ ਮੈਂ ਰੱਖਦੀ ਹੁੰਦੀ ਹਾਂ। ਹੁਣ ਮੈਂ ਚੱਲਦੀ ਹਾਂ ਡਰਾਇੰਗ ਰੂਮ ਵਿੱਚ। ਡਰਾਇੰਗ ਰੂਮ ਵਿੱਚ ਅੱਜ ਲੱਗ ਗਿਆ ਨਵਾਂ ਏ ਸੀ, ਉਹ ਜਨਰਲ ਦਾ ਡੇਢ ਟਨ ਦਾ ਏ ਸੀ ਲਗਵਾਇਆ। ਪਹਿਲਾਂ ਜਿਹੜਾ ਪਹਿਲਾਂ ਸੀ ਨਾ ਏਰੀਆ ਵੱਡਾ ਹੋਣ ਕਰਕੇ, ਡਰਾਇੰਗ ਰੂਮ ਵੱਡਾ, ਤਾਂ ਉਸ ਕਰਕੇ ਕੂਲਿੰਗ ਘੱਟ ਕਰਦਾ ਸੀਗਾ। ਜਦੋਂ ਕਰਦਾ ਸੀ ਉਦੋਂ ਨੂੰ ਕੋਈ ਆਇਆ ਹੁੰਦਾ ਉਹ ਉੱਠ ਕੇ ਚਲਾ ਜਾਂਦਾ ਸੀਗਾ। ਇਸ ਕਰਕੇ ਦਵਿੰਦਰ ਕਹਿੰਦੇ ਘੰਟਾ ਏ ਸੀ ਚੱਲਣਾ ਹੁੰਦਾ ਵੀ ਕੂਲਿੰਗ ਤਾਂ ਹੋਵੇ। ਅਤੇ ਮੈਂ ਲੱਗ ਗਈ ਸੀ ਡਰਾਇੰਗ ਰੂਮ ਦੀ ਡਸਟਿੰਗ ਕਰਨ। ਇੰਨੀ ਮਿੱਟੀ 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 ਹੋਈ ਪਈ ਸੀ ਸਾਰੇ ਡਰਾਇੰਗ ਰੂਮ ਵਿੱਚ, ਕਿਚ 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 ਹੋ ਰਹੀ ਸੀ ਮਿੱਟੀ ਨਾਲ। ਦਵਿੰਦਰ ਲੇਟੇ ਪਏ ਸੋਫੇ 'ਤੇ, ਕਿਉਂਕਿ ਏ ਸੀ ਚੱਲ ਰਿਹਾ ਸੀ, ਉਹ ਟੈਸਟ ਹੋ ਰਿਹਾ ਸੀ ਏ ਸੀ ਵੀ ਕਿੰਨੀ ਕੂਲਿੰਗ ਹੈ ਨਾ, ਕਿਉਂਕਿ ਏ ਸੀ ਵਾਲੇ ਸਟਿਲ ਹਾਲੇ ਘਰੇ ਹੀ ਸਾਈ ਹੁੰਦਾ, ਜੇ ਕੋਈ ਪ੍ਰੋਬਲਮ ਹੋਵੇ ਤਾਂ ਪਤਾ ਲੱਗ ਜੇ। ਦਵਿੰਦਰ ਤਾਂ ਕਰਕੇ ਸੋਫੇ 'ਤੇ ਲੇਟੇ ਹੋਏ ਸੀ, ਕਹਿੰਦੇ ਮੇਰੇ ਤਾਂ ਬਾਈ ਲੱਤਾਂ ਦੁਖਣ ਲੱਗ ਗਈਆਂ ਅੱਜ, ਕਿਉਂਕਿ ਦੋ ਇੱਕ ਏ ਸੀ ਪਹਿਲਾਂ ਉਤਾਰਿਆ, ਫਿਰ ਉੱਧਰ ਫਿੱਟ ਕੀਤਾ ਨਵਾਂ ਏ ਸੀ ਇੱਧਰ ਲਗਾਇਆ। ਘਰ ਦੇ ਬੰਦੇ ਨੂੰ ਵੀ ਨਾਲ ਭੱਜ ਦੌੜ ਹੋ ਜਾਂਦੀ, ਕਦੇ ਕੋਈ ਤਾਰ ਲੱਭਣੀ, ਕਦੇ ਕੁਛ ਦੇਖਣਾ, ਕਦੇ ਕੁਛ ਦੱਸਣਾ, ਉਹਨਾਂ ਨੂੰ ਨਾਲ ਹੀ ਖੜ੍ਹਨਾ ਪੈਂਦਾ। ਕਹਿੰਦੇ ਮੈਂ ਥੱਕ ਚੁੱਕਿਆ ਹੈਗਾ ਅਤੇ ਪਲੀਜ਼ ਮੈਨੂੰ ਲੇਟ ਜਾਣ ਦੇ। ਹੁਣ ਕਹਿੰਦੇ ਮੈਂ ਲੇਟਿਆ, ਤੂੰ ਸਫਾਈ ਕਰਨ ਆ ਗਈ। ਮੈਂ ਇਹਨਾਂ ਨੂੰ ਕਹਿ ਰਹੀ ਸੀ ਮੈਂ ਉਰੇ ਸਫਾਈ ਕਰ ਰਹੀ ਸੀ, ਹੁਣ ਤੁਸੀਂ ਲੇਟ ਗਏ ਇੱਥੇ ਆ ਕੇ। ਕਹਿੰਦੇ ਸੀ ਮੈਨੂੰ ਪੰਜ ਮਿੰਟ ਪੈ ਜਾਂਦੇ, ਬਸ ਪੰਜ ਮਿੰਟ 'ਚ ਮੈਨੂੰ ਆਰਾਮ ਆ ਜਾਊਗਾ। ਦੇਖੋ ਡਰਾਇੰਗ ਰੂਮ ਦਾ ਕੀ ਹਾਲ ਹੋਇਆ ਹੋਇਆ, ਸਾਰੇ ਕੁਸ਼ਨਸ ਮੈਂ ਝਾੜੇ। ਇੰਨੀ ਜ਼ਿਆਦਾ ਮਿੱਟੀ ਤਾਂ ਨਹੀਂ ਸੀ, ਪਰ ਹੈਗੀ ਸੀ ਉੱਪਰ ਤਾਂ ਸੋਫਿਆਂ 'ਤੇ ਚਲੋ ਨਹੀਂ ਸੀ, ਪਰ ਫਿਰ ਵੀ ਆਪਦੇ ਆਪ ਨੂੰ ਐਂ ਫੀਲਿੰਗ ਆ ਰਹੀ ਜਦੋਂ ਫਲੋਰ 'ਤੇ ਇੰਨੀ ਮਿੱਟੀ ਆ ਵੀ ਸਾਰਾ ਸਮਾਨ ਹੀ ਮਿੱਟੀ ਨਾਲ ਭਰਿਆ ਪਿਆ, ਆਪ ਨੂੰ ਐਂ ਲੱਗ ਰਿਹਾ ਸੀ। ਕੋਈ ਦਵਿੰਦਰ ਪਏ ਨੇ, ਕਹਿੰਦੇ ਮੈਨੂੰ ਨਾ ਲੈ ਵੀਡੀਓ ਵਿੱਚ। ਮੈਂ ਕਿਹਾ ਨਹੀਂ, ਤੁਹਾਨੂੰ ਨਹੀਂ ਲੈਂਦੀ ਹੈਗੀ। ਅਤੇ ਮੈਂ ਲੱਗ ਗਈ ਸੀ ਡਸਟਿੰਗ ਕਰਨ। ਬਹੁਤ ਜ਼ਿਆਦਾ ਮਿੱਟੀ ਸੀ ਟੇਬਲ 'ਤੇ ਵੀ, ਕਿਚ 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 ਕਿਚ, ਪਤਾ ਨਹੀਂ ਕਿਉਂ ਇੰਨੀ ਮਿੱਟੀ ਆ ਰਹੀ ਸੀਗੀ। ਅੱਛੀ ਤਰ੍ਹਾਂ ਡਸਟਿੰਗ ਕਰਦਾ ਸਾਰੀ ਡਸਟਿੰਗ ਹੁਣ ਇੱਕ ਵਾਰੀ ਤਾਂ ਹੋਣੀ ਨਹੀਂ ਹੈਗੀ, ਕੁਛ ਮੈਂ ਸਵੇਰੇ ਕਰੂੰਗੀ, ਕਿਉਂਕਿ ਦੋ ਵਾਰ ਕਰਨੀ ਪਊਗੀ। ਸਟਿਲ ਹੌਲੀ ਹੌਲੀ ਮਿੱਟੀ ਥੱਲੇ ਸੈਟਲ ਹੁੰਦੀ ਹੁੰਦੀ ਉੱਥੇ ਨਾ, ਇਸ ਕਰਕੇ ਇੱਕ ਵਾਰੀ ਤਾਂ ਹੋਣੀ ਨਹੀਂ, ਪਰ ਫਿਰ ਵੀ ਜੇ ਇੱਕ ਵਾਰੀ ਕਰੂੰਗੀ, ਦੂਜੀ ਵਾਰ ਕਰੂੰ, ਫਿਰ ਜਾ ਕੇ ਕਿਤੇ ਡਸਟ ਘਟੂਗੀ।
ਸਾਰਾ ਟੇਬਲ ਇਹ ਮੈਂ ਕਰਤਾ ਕਲੀਨ, ਕਾਰਨਰਸ ਕਲੀਨ ਕਰਤੇ, ਅੱਧੀ ਕੁ ਰਹਿ ਗਈ ਡਸਟਿੰਗ, ਉਹ ਮੈਂ ਸਵੇਰੇ ਕਰੂੰਗੀ ਫਿਰ ਪ੍ਰੋਪਰ।
ਟਾਈਮ ਹੋ ਗਿਆ ਸਵਾ ਛੇ ਦਾ, ਹੁਣ ਮੈਂ ਜਾਂਦੀ ਹਾਂ ਬਾਹਰ। ਪਹਿਲਾਂ ਪਲਾਂਟਸ ਨੂੰ ਪਾਣੀ ਦਿੰਦੀ ਹਾਂ, ਕਿਉਂਕਿ ਕੱਲ੍ਹ ਵੀ ਪਲਾਂਟਸ ਨੂੰ ਪਾਣੀ ਦਿੱਤਾ ਨਹੀਂ ਆ। ਕੱਲ੍ਹ ਅਸੀਂ ਮਾਨਸਾ ਚੱਲ ਗਏ, ਕੱਲ੍ਹ ਵੀ ਪਲਾਂਟਸ ਨੂੰ ਪਾਣੀ ਨਹੀਂ ਪਾਇਆ, ਤਾਂ ਅੱਜ ਮੈਂ ਪਲਾਂਟਸ ਨੂੰ ਸਾਰਿਆਂ ਨੂੰ ਦਿੰਦੀ ਹਾਂ ਪਾਣੀ। ਪਹਿਲਾਂ ਦਸ ਪੰਦਰਾਂ ਮਿੰਟ ਮੈਨੂੰ ਪਾਣੀ ਦੇਣ ਤੇ ਲੱਗਣਗੇ, ਫਿਰ ਮੈਂ ਕਰੂੰਗੀ ਵਾਕ। ਅੱਧੀ ਕੁ ਡਸਟਿੰਗ ਡਰਾਇੰਗ ਰੂਮ ਦੀ ਕਰਤੀ, ਅੱਧੀ ਕੁ ਰਹਿ ਗਈ ਹਜੇ। ਇੰਨੀ ਜਲਦੀ ਇਹ ਸਾਫ਼ ਨਹੀਂ ਹੋਣ ਵਾਲਾ ਹੈਗਾ ਨਾ। ਸਵੇਰੇ ਹੈਲਪਰ ਤੋਂ ਅੱਛੀ ਤਰ੍ਹਾਂ ਦੋ ਵਾਰ ਪੋਚਾ ਲਗਵਾਉਣਾ ਪਊਗਾ, ਝਾੜੂ ਲਗਵਾਉਣਾ ਪਊ, ਪਹਿਲਾਂ ਪੋਚਾ ਲਗਵਾਉਣਾ ਪਊ। ਹੁਣ ਤਾਂ ਇੱਕ ਵਾਰ ਮੋਟਾ ਮੋਟਾ ਝਾੜੂ ਨਿੰਮੇ ਬਾਈ ਨੇ ਲਗਾਤਾ, ਉਸ ਤੋਂ ਲਗਵਾ ਲਿਆ ਸਤਵਿੰਦਰ ਨੇ, ਪਰ ਫਿਰ ਵੀ ਕਿਰ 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 ਹੋਈ ਜਾਂਦੀ ਹੈ ਹਨਾ। ਡਸਟਿੰਗ ਵੀ ਕੱਲ੍ਹ ਨੂੰ ਦੁਬਾਰਾ ਕਰਨੀ ਪਊ, ਇੱਕ ਵਾਰ ਤਾਂ ਮੋਟੀ ਮੋਟੀ ਕਰਤੀ, ਸਟਿਲ ਬਹੁਤ ਬਰੀਕ ਬਰੀਕ ਡਸਟ ਰਹਿ ਜਾਂਦੀ, ਉਹ ਕੱਲ੍ਹ ਨੂੰ ਦੁਬਾਰਾ ਫੇਰ ਕਰਨੀ ਪਊ, ਫਿਰ ਸਾਫ਼ ਹੋਊ ਦੋ ਵਾਰੀਆਂ ਵਿੱਚ। ਤੇ ਕੁਸ਼ਨ ਕਵਰਸ ਬਾਰੇ ਮੈਂ ਮਾਊਂਟ ਡਬਲ ਮਾਈਂਡਡ ਹੋ ਰਹੀ ਹਾਂ, ਸੌਰੀ ਸੋਫਾ ਕਵਰ ਬਾਰੇ ਡਬਲ ਮਾਈਂਡਡ ਹੋ ਰਹੀ ਹਾਂ ਕਿ ਵਾਸ਼ ਕਰਾਂ। ਦੇਖੂੰਗੀ ਸਵੇਰੇ ਅਰਲੀ ਮਸ਼ੀਨ 'ਚ ਪਾ ਦੂੰਗੀ, ਪਾਣੀ ਕੱਢ ਕੇ ਰੱਖ ਦੂੰ। ਹੁਣ ਮੇਰਾ ਐਂ ਦੁਬਾਰਾ ਉੱਤੇ ਮਿੱਟੀ ਵਾਲੇ ਦੇਣ ਨੂੰ ਦਿਲ ਨਹੀਂ ਕਰ ਰਿਹਾ, ਤੇ ਵਾਸ਼ ਕਰਕੇ ਰੱਖੂੰਗੀ, ਸਵੇਰੇ ਅਰਲੀ ਮਸ਼ੀਨ 'ਚ ਪਾ ਦੂੰਗੀ, ਧੋਤੇ ਜਾਣਗੇ। ਮੈਂ ਦੇਖ ਕੇ ਕੁਛ ਹੋ ਰਿਹਾ ਵੀ ਖਲਾਰਾ ਜਿਹਾ ਪਿਆ ਪਿਆ ਐਂ ਅੱਧਾ ਸਿਰ ਤਾਂ ਮੇਰਾ ਜਾਈ ਦੁਖਣ ਲੱਗ ਗਿਆ ਵੀ ਨਾ ਆਹ ਤੋਰਾਂ ਫੇਰਾ। ਸਵੇਰ ਦੇ ਦਸ ਸਵਾ ਦਸ ਦੇ ਮਿਸਤਰੀ ਆਏ ਹੋਏ ਨੇ ਦੋ ਜਾਣੇ ਫਿਟਿੰਗ ਕਰਨ ਵਾਲੇ ਏਸੀ ਦੇ, ਤੇ ਚਾਹ ਪਾਣੀ ਚਾਹ ਪਾਣੀ ਬਸ ਐਂ ਚੱਲ ਰਿਹਾ। ਅੱਧਾ ਸਿਰ ਤੇ ਮੇਰਾ ਐਂ ਦੁਖਣ ਲੱਗ ਗਿਆ। ਮੈਨੂੰ ਤਾਂ ਸ਼ਾਂਤੀ ਦੀ ਆਦਤ ਪਈ ਹੋਈ ਵੀ ਘਰੇ ਆਰਾਮਦਾਰੀ 'ਚ ਬੈਠਣ ਦੀ। ਮੈਂ ਉਹ ਵੀ ਉਹਨਾਂ ਦੇ ਅੰਦਰ ਮੱਖੀਆਂ ਨਾ ਭਰ ਕੇ, ਦਰਵਾਜ਼ੇ ਖੋਲ੍ਹ ਲਏ, ਬੰਦ ਕਰ ਲਏ, ਅੰਦਰ ਬਹੁਤ ਮੱਖੀਆਂ ਆਈਆਂ ਅੱਜ ਤਾਂ। ਚਲੋ ਜੀ, ਹੁਣ ਜਾਂਦੇ ਹਾਂ ਬਾਹਰ, ਕਰਦੇ ਆਪਣੀ ਡਿਊਟੀ।
ਤੇ ਇਹ ਸੀ ਮੇਰਾ ਅੱਜ ਦਾ ਡਿਨਰ। ਜਿਹੜੀ ਮੈਂ ਦੁਪਹਿਰੇ ਮੂੰਗੀ ਦਾਲ ਦੀ ਰੋਟੀ ਬਣਾਈ ਸੀ, ਉਹੀ ਮੇਰੇ ਕੋਲ ਦਾਲ ਦਾ ਥੋੜ੍ਹਾ ਜਿਹਾ ਬੈਟਰ ਬਚਿਆ ਪਿਆ ਸੀ, ਉਹਦੇ ਵਿੱਚ ਮੈਂ ਸਬਜ਼ੀਆਂ ਪਾ ਲਈਆਂ, ਪਿਆਜ਼, ਟਮਾਟਰ, ਹਰੀ ਮਿਰਚ, ਸ਼ਿਮਲਾ ਮਿਰਚ ਮੇਰੀ ਫੇਵਰੇਟ, ਉਹ ਮੈਂ ਪਾ ਲਈਆਂ ਅਤੇ ਮੈਂ ਚੀਲਾ ਬਣਾ ਲਿਆ ਡਿਨਰ ਵਿੱਚ, ਅਤੇ ਨਾਲ ਮੈਂ ਦਹੀਂ ਲੈ ਲੂੰਗੀ। ਇਹ ਮੇਰਾ ਅੱਜ ਦਾ ਡਿਨਰ ਹੋ ਗਿਆ, ਦਾ ਲੰਚ ਵੀ ਹੋ ਗਿਆ, ਡਿਨਰ ਵੀ ਹੋ ਗਿਆ ਇੱਕ ਚੀਜ਼ ਨਾਲ ਹੀ।
ਅੱਜ ਮੈਂ ਤੁਹਾਡੇ ਕੁਐਸਚਨ ਦਾ ਰਿਪਲਾਈ ਕਰਦੀ ਹਾਂ। ਤੁਹਾਡੇ ਬਹੁਤ ਸਾਰੇ ਕਮੈਂਟਸ ਆਉਂਦੇ ਨੇ ਮੇਰੇ ਮਦਰ ਇਨ ਲਾ ਨੂੰ ਲੈ ਕੇ, ਉਹ ਵੀਡੀਓ 'ਚ ਕਿਉਂ ਨਹੀਂ ਆਉਂਦੇ, ਤੁਸੀਂ ਕਦੇ ਉਹਨਾਂ ਨਾਲ ਬੋਲਦੇ ਨਹੀਂ ਹੈਗੇ, ਤੁਸੀਂ ਉਹਨਾਂ ਨਾਲ ਗੁੱਸੇ ਹੋ, ਹਨਾ। ਬਹੁਤ ਸਾਰੇ ਇਸ ਟੌਪਿਕ ਤੇ ਕਮੈਂਟਸ ਆਉਂਦੇ ਨੇ। ਚਲੋ ਅੱਜ ਮੈਂ ਕਲੀਅਰ ਕਰ ਦਿੰਦੀ ਹਾਂ, ਮੈਨੂੰ ਮਜਬੂਰੀ 'ਚ ਬੋਲਣਾ ਪੈ ਰਿਹਾ ਕਿਉਂਕਿ ਤੁਸੀਂ ਵੀਡੀਓ ਦੇਖ ਕੇ ਜੱਜ ਕਰਦੇ ਹੋ। ਵੀਡੀਓ ਦੇਖ ਕੇ ਜੱਜ ਨਹੀਂ ਕਰ ਸਕਦੇ। ਦਸ ਮਿੰਟ ਦੀ, ਪੰਦਰਾਂ ਮਿੰਟ ਦੀ, ਬਾਰਾਂ ਮਿੰਟ ਦੀ ਮੈਂ ਤੁਹਾਨੂੰ ਵੀਡੀਓ ਦਿੰਦੀ ਹਾਂ, ਉਹ ਵੀਡੀਓ ਤੁਸੀਂ ਅੰਦਾਜ਼ਾ ਲਾ ਲੈਣ ਕਿ ਨਾ ਸੱਸ ਨੂੰਹਾਂ ਦੀ ਬਣਦੀ ਨਹੀਂ, ਆਪਸ 'ਚ ਬੌਂਡਿੰਗ ਨਹੀਂ ਹੈਗੀ, ਪਰ ਇਹ ਗੱਲ ਨਹੀਂ ਹੁੰਦੀ। ਗੁੱਸਾ ਗਿਲਾ ਸਭ 'ਚ ਹੁੰਦਾ, ਸਾਰਿਆਂ 'ਚ ਹੁੰਦਾ, ਸਾਰੇ ਰਿਸ਼ਤਿਆਂ 'ਚ ਗੁੱਸਾ ਗਿਲਾ ਹੁੰਦਾ, ਮਾਂ ਧੀ 'ਚ, ਮਾਂ ਪੁੱਤ 'ਚ, ਪਿਓ ਧੀ 'ਚ, ਹਸਬੈਂਡ ਵਾਈਫ 'ਚ, ਸੱਸ ਨੂੰਹਾਂ 'ਚ ਗੁੱਸੇ ਗਿੱਲੇ ਸਭ 'ਚ ਹੀ ਹੁੰਦੇ ਨੇ। ਕਿ ਆਪਾਂ ਉੱਥੇ ਬੋਲਣਾ ਛੱਡ ਦਿੰਦੇ ਹਾਂ, ਕਿ ਆਪਾਂ ਮੁੜ ਕੇ ਆਪਾਂ ਕਦੇ ਬੋਲਦੇ ਨਹੀਂ ਹੈਗੇ, ਕਿ ਆਪਾਂ ਰਿਸ਼ਤਾ ਤੋੜ ਕੇ ਸੁੱਟ ਦਿੰਦੇ ਹੈਗੇ। ਰਿਸ਼ਤੇ ਆਏਂ ਨਹੀਂ ਟੁੱਟਦੇ ਹੈਗੇ ਗੁੱਸੇ ਗਿੱਲੇ ਹੋਣ ਨਾਲ। ਗੁੱਸੇ ਗਿੱਲੇ ਹੁੰਦੇ ਨੇ, ਆਪਾਂ ਥੋੜ੍ਹੇ ਦਿਨਾਂ ਬਾਅਦ ਭੁੱਲ ਜਾਂਦੇ ਹਾਂ, ਆਪਾਂ ਉਹੋ ਜਿਹੇ ਫੇਰ ਬਣ ਜਾਂਦੇ ਹਾਂ। ਇਹ ਥੋੜ੍ਹਾ ਹੁੰਦਾ ਕੋਈ ਗੁੱਸਾ ਗਿੱਲਾ ਹੋ ਗਿਆ ਆਪਾਂ ਉਹਨੂੰ ਲੈ ਕੇ ਬੈਠੇ ਰਹੀਏ, ਨਹੀਂ, ਆਪਾਂ ਮੂਵ ਔਨ ਹੋ ਜਾਂਦੇ। ਮੂਵ ਔਨ ਹੋਣਾ ਵੀ ਚਾਹੀਦਾ, ਇੱਕ ਗੱਲ ਤੇ ਜ਼ਿੰਦਗੀ 'ਚ ਬੈਠਣਾ ਵੀ ਚਾਹੀਦਾ ਇੱਕ ਗੱਲ ਨੂੰ ਲੈ ਕੇ। ਮੈਂ ਤਾਂ ਕਹਿੰਦੀ ਉਹ ਜ਼ਿੰਦਗੀ ਕਾਹਦੀ ਆਪਾਂ ਇੱਕ ਗੱਲ ਨੂੰ ਲੈ ਕੇ ਬੈਠ ਗਏ। ਲਾਈਫ ਆ, ਜ਼ਿੰਦਗੀ, ਅੱਗੇ ਮੂਵ ਔਨ ਕਰੋ। ਗੁੱਸੇ ਗਿੱਲੇ ਹੁੰਦੇ ਨੇ, so what, that's part of life, ਹਨਾ। ਹਰ ਇੱਕ 'ਚ ਹੁੰਦੇ ਨੇ, ਹਰ ਇੱਕ ਰਿਸ਼ਤੇ ਵਿੱਚ ਹੁੰਦੇ ਨੇਗੇ।
ਤੁਸੀਂ ਮੈਨੂੰ ਸਿਰਫ ਇੱਕ ਵੀਡੀਓ ਦੇਖ ਕੇ ਜੱਜ ਕਰ ਲੈਂਦੇ ਹੋ। ਹੁਣ ਮੈਂ ਤੁਹਾਨੂੰ ਦੇਖ ਨਹੀਂ ਸਕਦੀ, ਤੁਸੀਂ ਮੈਨੂੰ ਵੀਡੀਓ ਥਰੂ ਦੇਖ ਲੈਂਦੇ ਹੋ। ਹੁਣ ਤੁਹਾਡੇ ਘਰੇ ਕੀ ਹੁੰਦਾ ਮੈਨੂੰ ਕੀ ਪਤਾ ਕੀ ਹੁੰਦਾ। ਪਹਿਲਾਂ ਤੁਸੀਂ ਆਪਦੀ ਪੀੜ੍ਹੀ ਥੱਲੇ ਸੋਟਾ ਮਾਰਿਆ ਕਰੋ, ਆਪਦੇ ਘਰ 'ਚ ਨਿਗਾਹ ਮਾਰਿਆ ਕਰੋ, ਫਿਰ ਦੂਜੇ ਨੂੰ ਕਿਹਾ ਕਰੋ। ਦੂਜੇ ਨੂੰ ਕਹਿਣਾ, ਦੂਜੇ ਤੇ ਸਵਾਲ ਕਰਨਾ, ਦੂਜੇ ਨੂੰ ਜੱਜ ਕਰਨਾ ਬਹੁਤ ਸੌਖਾ, ਪਰ ਆਪਦੇ ਆਪ ਨੂੰ ਦੇਖੋ ਪਹਿਲਾਂ, ਆਪਦੀ ਪੀੜ੍ਹੀ ਥੱਲੇ ਸੋਟਾ ਮਾਰੋ ਕਿ ਤੁਸੀਂ ਸਹੀ ਹੋ। ਦੂਜੇ ਨੂੰ ਤੁਸੀਂ ਇਹ ਗੱਲ ਦੂਜੇ ਨੂੰ ਕਹਿ ਸਕਦੇ ਹੋਗੇ? ਦੂਜੇ ਨੂੰ ਤਾਂ ਕਹੋ ਜੇ ਤੁਸੀਂ ਬਿਲਕੁਲ ਹੰਡਰਡ ਪਰਸੈਂਟ ਰਾਈਟ ਹੋ, ਪਰ ਫਿਰ ਵੀ ਤੁਹਾਡਾ ਹੱਕ ਨਹੀਂ ਬਣਦਾ ਕਹਿਣ ਦਾ, ਕਿਸੇ ਦੇ ਰਿਸ਼ਤੇ ਤੇ ਕਿਸੇ ਨੂੰ ਜੱਜ ਕਰਨ ਦਾ, ਕਿਸੇ ਨੂੰ ਕਿਸੇ ਨੂੰ ਸਵਾਲ ਉਠਾਉਣ ਦਾ ਤੁਹਾਡਾ ਰਾਈਟ ਨਹੀਂ ਹੈਗਾ। ਪਰ ਜੇ ਤੁਸੀਂ ਵੀਡੀਓ ਦੇਖ ਕੇ ਜੱਜ ਕਰਦੇ ਹੋ, it's okay, ਫਿਰ ਤੁਹਾਡੀ ਸੋਚ ਹੈ, ਮੈਂ ਤੁਹਾਡੀ ਸੋਚ ਨਹੀਂ ਬਦਲ ਸਕਦੀ। ਹਰ ਇੱਕ ਦੇ ਆਪੋ ਆਪਦੀ ਸੋਚ ਹੁੰਦੀ ਹੈ ਨਾ, ਤੁਸੀਂ ਮੇਰੇ ਨਹੀਂ ਬਦਲ ਸਕਦੇ, ਮੈਂ ਤੁਹਾਡੀ ਨਹੀਂ ਬਦਲ ਸਕਦੀ। ਪਰ ਮੈਨੂੰ ਆਪਦੇ ਮੂੰਹ ਮੀਆਂ ਮਿੱਠੂ ਬਣਨਾ ਨਹੀਂ ਆਉਂਦਾ, ਮੈਨੂੰ ਆਪਦੀ ਪ੍ਰਸ਼ੰਸਾ ਆਪ ਨਹੀਂ ਕਰਨੀ ਆਉਂਦੀ। ਇੱਕ ਹੁੰਦੇ ਲੋਕ ਡਬਲ ਫੇਸ, ਉੱਤੋਂ ਕੁਛ ਬਾਹਰੋਂ ਕੁਛ। ਜਿਵੇਂ ਘਰੇ ਕੋਈ ਗੁਆਂਢਣ ਆ ਗਈ ਜਾਂ ਘਰੇ ਕੋਈ ਰਿਸ਼ਤੇਦਾਰ ਆ ਗਏ, ਉਹ ਨੂੰਹਾਂ ਪਤਾ ਕੀ ਕਰਦੀਆਂ ਨੇ ਫਿਰ ਮੰਮੀ ਆਪਦੀ ਸੱਸ ਨੂੰ ਮੰਮੀ ਜੀ ਮੰਮੀ ਜੀ ਮੰਮੀ ਜੀ। ਪਰ ਮੈਨੂੰ ਉਹ ਨਹੀਂ ਕਰਨਾ ਆਉਂਦਾ, ਮੈਂ ਉੱਦਾਂ ਦੀ ਨਹੀਂ ਹੈਗੀ, ਮੈਂ ਜਿਹੀ ਅੰਦਰੋਂ ਮੈਂ ਉਹੀ ਬਾਹਰੋਂ ਆ। ਮੈਨੂੰ ਇਹ ਦਿਖਾਵੇ ਨਹੀਂ ਕਰਨੇ ਆਉਂਦੇ, ਮੈਂ ਦਿਖਾਵਿਆਂ ਤੋਂ ਬਹੁਤ ਦੂਰ ਹਾਂ, ਠੀਕ ਹੈ ਨਾ। ਮੈਨੂੰ ਇਹ ਦਿਖਾਵੇ ਚੰਗੇ ਲੱਗਦੇ ਨਾ, ਮੈਨੂੰ ਆਪਣੇ ਚੰਗੇ ਲੱਗਦੇ ਨਾ, ਮੈਨੂੰ ਕਿਸੇ ਨੂੰ ਦੇਖਣਾ ਚੰਗਾ ਲੱਗਦਾ। ਜਿਹੜਾ ਬੰਦਾ ਇਹ ਐਵੇਂ ਇੱਕ ਐਕਟਿੰਗ ਕਰਨ ਲੱਗਦਾ, ਮੈਨੂੰ ਉਹ ਚੰਗਾ ਨਹੀਂ ਲੱਗਦਾ ਹੈਗਾ। ਸਾਡੇ ਪਰਿਵਾਰ 'ਚ ਇਹ ਹੈ ਨਾ, ਸਾਡੇ ਬੱਚਿਆਂ 'ਚ ਇਹ ਐਕਟਿੰਗ ਕਰਨ ਦਾ ਬਲ, ਨਾ ਸਾਡੇ 'ਚ, ਨਾ ਸਾਨੂੰ ਪਸੰਦ ਨੇ ਉਹ ਲੋਕ ਜਿਹੜੇ ਐਕਟਿੰਗ ਕਰਦੇ ਨੇ ਵੀ ਤੁਹਾਡੇ ਘਰੇ ਕੋਈ ਆ ਗਿਆ ਮੰਮੀ ਜੀ ਮੰਮੀ ਜੀ ਕਰਦੇ ਹੋ, ਜਦੋਂ ਫਿਰ ਤੁਹਾਡੇ ਘਰੋਂ ਚਲੋ ਜਾਂਦੇ ਤੁਸੀਂ ਫਿਰ ਮੰਮੀ ਦੀ ਲਾਪਾ ਕਰਦੇ ਹੋ, ਹਨਾ। ਇਹ ਇੱਦਾਂ ਦੀਆਂ ਗੱਲਾਂ ਮੈਨੂੰ ਪਸੰਦ ਨਹੀਂ ਹੈਗੀਆਂ, ਸਾਨੂੰ ਕਿਸੇ ਨੂੰ ਪਸੰਦ ਨਹੀਂ ਹੈਗੀਆਂ। ਮੈਂ ਜਿਹੀ ਅੰਦਰੋਂ ਉਹੀ ਬਾਹਰੋਂ। ਕਈ ਵੀਡੀਓਜ਼ ਤੁਸੀਂ ਦੇਖਦੇ ਹੋਵੋਗੇ ਸੱਸ ਨੂੰਹਾਂ ਦਾ ਬਹੁਤ ਪਿਆਰ ਹੁੰਦਾ, ਠੀਕ ਹੈ, ਇੱਕ ਦੂਜੇ ਨਾਲ ਸੱਸ ਦਾ ਨੂੰਹ ਨਾਲ ਹੁੰਦਾ, ਨੂੰਹ ਦਾ ਸੱਸ ਨਾਲ ਹੁੰਦਾ, ਦੂਜੇ ਨੂੰ ਬਹੁਤ ਰਿਸਪੈਕਟ ਕਰਦੇ ਨੇ, ਬਹੁਤ ਪਿਆਰ ਕਰਦੇ ਨੇਗੇ। ਉਹ ਤੁਹਾਨੂੰ ਵੀਡੀਓਜ਼ ਅੱਛੇ ਲੱਗਦੇ ਹੋਣਗੇ, ਤੁਸੀਂ ਜੱਜ ਕਰਦੇ ਹੋਵੋਗੇ ਇਹ ਸੱਸ ਨੂੰਹ ਦਾ ਰਿਸ਼ਤਾ ਕਿੰਨਾ ਵਧੀਆ, ਪਰ ਮੇ ਵੀ ਉਹ ਸਿਰਫ ਵੀਡੀਓ ਵਾਸਤੇ ਹੋਵੇ, ਦਿਖਾਵੇ ਵਾਸਤੇ ਹੋਵੇ, ਉਹ ਨਾ ਹੋਵੇ, ਹੈ ਨਾ। ਫਿਰ ਉਹ ਰਿਸ਼ਤਾ ਅੰਦਰੋਂ ਹੋਣਾ ਚਾਹੀਦਾ, ਇਕੱਲੇ ਦਿਖਾਵਿਆਂ ਦੇ ਰਿਸ਼ਤੇ ਨਹੀਂ ਹੋਣੇ ਚਾਹੀਦੇ, ਰਿਸਪੈਕਟ ਅੰਦਰ ਹੋਣੀ ਚਾਹੀਦੀ ਆ। ਜਾਂ ਮੈਂ ਵੀਡੀਓ 'ਚ ਆਪਣੀ ਮੰਮੀ ਜੀ ਨੂੰ ਕੋਲੇ ਲਿਆ ਕੇ ਫਿਰ ਮੰਮੀ ਜੀ ਮੰਮੀ ਜੀ ਤੁਹਾਡੇ ਸਾਹਮਣੇ ਕਰਾਂ, ਕੋਈ ਦੋ ਚਾਰ ਪਿਆਰ ਵਾਲੀਆਂ ਗੱਲਾਂ ਕਰਾਂ, ਨਹੀਂ, ਮੈਨੂੰ ਇਹੋ ਜਿਹਾ ਕੁਛ ਨਹੀਂ ਚੰਗਾ ਲੱਗਦਾ ਕਰਨਾ, ਠੀਕ ਹੈ। ਰਿਸਪੈਕਟ ਹੈਗੀ, ਪਿਆਰ ਹੈਗਾ ਤਾਂ ਅੰਦਰੋਂ ਆ। ਇੱਦਾਂ ਮੈਨੂੰ ਦਿਖਾਵੇ ਨਹੀਂ ਪਸੰਦ ਹੈਗੇ, ਮੈਂ ਨਹੀਂ ਕਰਦੀ ਦਿਖਾਵੇ। ਸਾਡੇ ਘਰੇ ਕੋਈ ਆ ਜੇ, ਗੁਆਂਢਣ ਆ ਜੇ, ਮੈਥੋਂ ਦਿਖਾਵਾ ਤਾਂ ਵੀ ਨਹੀਂ ਹੁੰਦਾ ਹੈਗਾ, ਠੀਕ ਹੈ। ਠੀਕ ਹੈ, ਰਿਸਪੈਕਟ ਹੈਗੀ ਆ, ਵੱਡਿਆਂ ਦੀ ਰਿਸਪੈਕਟ ਹੁੰਦੀ ਆ, ਪਿਆਰ ਆ ਵੀ ਆਪਣੇ ਘਰ ਦੇ ਮੈਂਬਰ ਨੇ। ਇੱਦਾਂ ਕੋਈ ਇਹ ਨਹੀਂ ਹੁੰਦਾ ਕਿ ਥੋੜ੍ਹਾ ਬਹੁਤਾ ਕੋਈ ਕਿਤੇ ਗੁੱਸਾ ਗਿੱਲਾ ਹੋ ਗਿਆ ਵੀ ਆਪਾਂ ਉਹਨੂੰ ਬੁਲਾਉਣਾ ਛੱਡ ਦਈਏ ਜਾਂ ਆਪਾਂ ਉਹਨੂੰ ਘਰੋਂ ਕੱਢ ਦਈਏ ਜਾਂ ਆਪਾਂ ਇਹ, ਹੈ ਨਾ, ਇੱਦਾਂ ਨਹੀਂ ਹੁੰਦਾ ਹੈਗਾ, ਠੀਕ ਆ। ਆਪਣੇ ਘਰ ਦੇ ਮੈਂਬਰ ਹੁੰਦੇ ਨੇ ਸਾਰੇ, ਗੁੱਸੇ ਗਿੱਲੇ ਸਭ ਕੁਝ ਜ਼ਿੰਦਗੀ 'ਚ ਨਾਲ ਨਾਲ ਲੈ ਕੇ ਤੁਰਨਾ ਪੈਂਦਾ, ਪਰ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਵੀ ਸਾਡੀ ਬੌਂਡਿੰਗ ਨਹੀਂ। ਜੇ ਤੁਹਾਨੂੰ ਫਿਰ ਵੀ ਕੋਈ ਸ਼ੱਕ ਆ, ਕੋਈ ਡਾਊਟ ਤੁਸੀਂ ਕਲੀਅਰ ਕਰਨਾ ਚਾਹੁੰਦੇ ਹੋ, ਘਰੇ ਆਓ ਸਾਡੇ, ਮੈਂ ਬੁਲਾਉਂਦੀ ਤੁਹਾਨੂੰ, ਇਨਵਾਈਟ ਕਰਦੀ ਹਾਂ, ਮੋਸਟ welcome. ਪੰਜ ਦਸ ਦਿਨ ਰਹੋ, ਤੁਹਾਨੂੰ ਪਤਾ ਲੱਗ ਜਾਊਗਾ। ਪਿੰਡ 'ਚ ਆ ਜਾਓ ਬਾਈ, ਪਿੰਡ ਤੋਂ ਪੁੱਛ ਲਓ, ਆਂਢ ਗੁਆਂਢ ਤੋਂ ਪੁੱਛ ਲਓ, ਕਿਸੇ ਨੂੰ ਪੁੱਛ ਲਓ। ਮੈਂ ਤੁਹਾਨੂੰ ਦਈ ਬੈਠੀ ਐਡਰੈਸ ਚਕੇਰੀਆਂ ਸਾਡਾ ਪਿੰਡ ਮਾਨਸਾ ਦੇ ਕੋਲੇ, ਠੀਕ ਹੈ। ਅਤੇ ਤੁਸੀਂ ਆ ਜਾਓ ਪਿੰਡ 'ਚ ਪੁੱਛ ਲਓ, ਕੰਟੈਕਟ ਕਰ ਲਓ ਕਿਸੇ ਨਾਲ, ਆਂਢ ਗੁਆਂਢ 'ਚ ਪੁੱਛ ਲਓ, ਆਂਢ ਗੁਆਂਢ ਨੂੰ ਸਭ ਨੂੰ ਸਭ ਦਾ ਪਤਾ ਹੁੰਦਾ ਗਾ। ਜੇ ਤੁਹਾਨੂੰ ਬਾਹਲਾ ਜ਼ਿਆਦਾ ਡਾਊਟ ਆ ਤਾਂ ਮੇਰੀ ਸੱਸ ਤੇ ਮੇਰੇ ਰਿਸ਼ਤੇ 'ਤੇ ਬਾਹਲਾ ਜ਼ਿਆਦਾ ਡਾਊਟ ਹੋ ਰਿਹਾ, ਆਂਢ ਗੁਆਂਢ 'ਚ ਪੁੱਛ ਲਓ, ਸਭ ਕੁਛ ਤੁਹਾਨੂੰ ਕਲੀਅਰ ਹੋ ਜਾਊਗਾ, ਪਿੰਡ ਜਾ ਕੇ ਪੁੱਛ ਲਓ, ਠੀਕ ਹੈ। ਕੋਈ ਰਿਸ਼ਤੇਦਾਰੀ ਕੱਢ ਲਓ ਪਿੰਡ 'ਚ, ਉਹ ਤੋਂ ਪੁੱਛ ਲਓ, ਸਭ ਨੂੰ ਪਿੰਡ 'ਚ ਸਭ ਨੂੰ ਸਭ ਦਾ ਪਤਾ ਹੁੰਦਾ ਵੀ ਕੌਣ ਕਿਹੋ ਜਿਹਾ। ਮੈਂ ਤੁਹਾਨੂੰ ਘਰੇ ਬੁਲਾਉਂਦੀ ਵੀ ਘਰੇ ਆ ਜਾਓ, ਰਹਿ ਜਾਓ ਪੰਜ ਦਸ ਦਿਨਾਂ ਨੂੰ, ਮੇਰੇ ਨਾਲ ਕੰਮ ਕਰਾਇਆ ਕਰੋ, ਨਾਲ ਸਾਡੇ ਰਿਸ਼ਤੇ ਬਾਰੇ ਤੁਹਾਨੂੰ ਪਤਾ ਲੱਗ ਜਾਊ ਵੀ ਕਿਹੋ ਜਿਹਾ ਰਿਸ਼ਤਾ ਗਾ।
ਸੋ ਕਿਸੇ ਨੂੰ ਵੀ ਜੱਜ ਕਰਨ ਤੋਂ ਪਹਿਲਾਂ ਪਲੀਜ਼ ਪਹਿਲਾਂ ਸੋਚ ਲਿਆ ਕਰੋ, ਠੀਕ ਹੈ। ਦੋ ਤਰ੍ਹਾਂ ਦੇ ਲੋਕ ਹੁੰਦੇ ਨੇ ਦੁਨੀਆ ਵਿੱਚ, ਇੱਕ ਬਹੁਤ ਜ਼ਿਆਦਾ ਦਿਖਾਵਾ ਕਰਨ ਵਾਲੇ ਪਰ ਅੰਦਰੋਂ ਕੁਝ ਵੀ ਨਹੀਂ ਉਹਨਾਂ ਦੇ ਕੱਢਣ ਪਾਉਣ 'ਚ ਹੁੰਦਾ, ਤੇ ਇੱਕ ਹੁੰਦੇ ਨੇ ਜਿਹੜੇ ਦਿਖਾਵਾ ਨਹੀਂ ਕਰਦੇ। ਮੈਂ ਦਿਖਾਵਾ ਨਹੀਂ ਕਰਦੀ, ਮੈਨੂੰ ਦਿਖਾਵਾ ਨਹੀਂ ਕਰਨਾ ਆਉਂਦਾ ਜਾਂ ਫਾਰਮੈਲਿਟੀਆਂ ਜਾਂ ਮੈਨੂੰ ਨਹੀਂ ਕਰਨੀਆਂ ਆਉਂਦੀਆਂ ਵੀ ਉੱਤੋਂ ਮੂੰਹ 'ਚੋਂ ਮੈਂ ਬਹੁਤ ਪਿਆਰ ਵਾਲੇ ਸ਼ਬਦ ਕੱਢਾਂ ਪਰ ਵਿੱਚੋਂ ਮੈਂ ਕੁਛ ਹੋਰ ਹੋਵਾਂ। ਨਹੀਂ, ਮੈਨੂੰ ਡਬਲ ਫੇਸ ਨਹੀਂ ਬਣਨਾ ਆਉਂਦਾ, ਨਾ ਮੈਂ ਹੈਗੀ ਹਾਂ, ਨਾ ਅਸੀਂ ਆਪਣੇ ਬੱਚਿਆਂ ਨੂੰ ਸਿਖਾਇਆ ਡਬਲ ਫੇਸ ਕਰਨਾ, ਨਾ ਅਸੀਂ ਆਪ ਬਣਦੇ ਹਾਂ। ਜਿਹੇ ਜਿਹੇ ਅਸੀਂ ਹੈਗੇ ਹੈਗੇ, ਜਿਹੀ ਗੱਲ ਅਸੀਂ ਕਹਿਣੀ ਆ ਕਹਿਣੀ ਆ, ਚਾਹੇ ਕਿਸੇ ਨੂੰ ਗੁੱਸਾ ਲੱਗੇ, ਚਾਹੇ ਗਿੱਲਾ ਲੱਗੇ, ਚਾਹੇ ਚੰਗਾ ਲੱਗੇ, ਠੀਕ ਹੈ। ਅਸੀਂ ਇਹੋ ਜਿਹੇ ਹੀ ਹਾਂ, ਜਿਹੜੀ ਗੱਲ ਕਹਿਣੀ ਆ ਅਸੀਂ ਮੂੰਹ ਤੇ ਕਹਿਣੀ ਆ, ਅੰਦਰ ਨਹੀਂ ਰੱਖਣੀ ਹੈਗੀ। ਬਸ ਇਹ ਨਹੀਂ ਵੀ ਵਿੱਚੋਂ ਤੁਸੀਂ ਬਿਓ ਕੋਲੀ ਚਲੋ, ਉੱਤੋਂ ਤੁਸੀਂ ਬਹੁਤ ਪਿਆਰ ਨਾਲ ਬਹੁਤ ਪਿਆਰੇ ਪਿਆਰੇ ਸ਼ਬਦ ਕਹੋ ਇੱਕ ਦੂਜੇ ਨੂੰ, ਆਏਂ ਨਹੀਂ ਹੈਗਾ। ਤੇ ਬਾਕੀ ਮੈਨੂੰ ਲੱਗਦਾ ਤੁਹਾਡਾ ਆਨਸਰ ਤੁਹਾਨੂੰ ਮਿਲ ਗਿਆ, ਉਹ ਕਲੀਅਰ ਹੋ ਗਿਆ ਹੋਊਗਾ, ਹਨਾ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।